ਕਿਸਾਨਾਂ ਦੇ ਕਾਤਲ ਨੇ ਇਹ ਮੋਦੀ ਸਰਕਾਰ ਹੈ। ਲਖੀਮਪੁਰ ਖੀਰੀ ਦੇ ਵਿੱਚ ਉਹਨੇ ਸ਼ਰੇਆਮ ਜਿਹੜਾ ਕਿਸਾਨਾਂ ਦਾ ਉੱਥੇ ਗੱਡੀ ਚੜਾ ਕੇ ਕਤਲ ਕੀਤਾ ਤੇ ਉਹਨੂੰ ਅਜੇ ਬਾਹਰ ਇਹ ਖੁੱਲ੍ਹੇਆਮ ਖੁੱਲ੍ਹਾ ਛੱਡ ਰੱਖਿਆ, ਉਹਨੂੰ ਕੋਈ ਸਜ਼ਾ ਨਹੀਂ। ਇਹ ਸਿਰਫ ਮੋਦੀ ਸਰਕਾਰ ਹੈ ਜਿਹੜੀ ਉਹਦੀ ਹਕੂਮਤ ਦੇ ਉਹ ਨਜ਼ਾਰੇ ਲੁੱਟ ਰਿਹਾ ਬਾਹਰ। ਮੁਲਾਜ਼ਮ ਸੰਘਰਸ਼ ਮੋਰਚੇ ਦੇ ਬੈਨਰ ਹੇਠ ਪੁਰਜ਼ੋਰ ਦੇ ਵਿੱਚ ਜਿਹੜਾ ਆਪਣਾ ਪ੍ਰਧਾਨ ਮੰਤਰੀ ਪਟਿਆਲੇ ਦੇ ਵਿੱਚ ਪਹੁੰਚੇ ਨੇ ਤੇ ਉਹਨਾਂ ਦਾ ਅਸੀਂ ਅਰਥੀ ਫੂਕ ਮੁਜ਼ਾਹਰਾ ਜਿਹੜਾ ਇੱਥੇ ਕੀਤਾ। ਇਹ ਅਰਥੀ ਫੂਕ ਮੁਜ਼ਾਹਰਾ ਕਰਨ ਦੀ ਵਜ੍ਹਾ ਜਿਹੜੀ ਕਿਸਾਨਾਂ ਦੇ ਕਾਤਲ ਨੇ ਇਹ ਮੋਦੀ ਸਰਕਾਰ ਹੈ। ਜਿਹੜਾ ਇਹਨਾਂ ਨੇ ਅਜੇ ਮਿਸ਼ਰਾ ਤੇ ਲਖੀਮਪੁਰ ਖੀਰੀ ਦੇ ਵਿੱਚ ਉਹਨੇ ਸ਼ਰੇਆਮ ਜਿਹੜਾ ਕਿਸਾਨਾਂ ਦਾ ਉੱਥੇ ਗੱਡੀ ਚੜਾ ਕੇ ਕਤਲ ਕੀਤਾ ਤੇ ਉਹਨੂੰ ਅਜੇ ਬਾਹਰ ਇਹ ਖੁੱਲ੍ਹੇਆਮ ਖੁੱਲ੍ਹਾ ਛੱਡ ਰੱਖਿਆ, ਉਹਨੂੰ ਕੋਈ ਸਜ਼ਾ ਨਹੀਂ। ਇਹ ਸਿਰਫ ਮੋਦੀ ਸਰਕਾਰ ਹੈ ਜਿਹੜੀ ਉਹਦੀ ਹਕੂਮਤ ਦੇ ਉਹ ਨਜ਼ਾਰੇ ਲੁੱਟ ਰਿਹਾ ਬਾਹਰ, ਉਹਨੂੰ ਸਜ਼ਾ ਹੋਣੀ ਚਾਹੀਦੀ ਹੈ। ਤੇ ਜਿਹੜੇ ਕਿਸਾਨਾਂ ਦੇ ਐਮਐਸਪੀ ਦੇ ਮਸਲੇ ਨੇ ਜਾਂ ਕਾਲੇ ਕਾਨੂੰਨਾਂ ਦੇ ਮਸਲੇ ਨੇ, ਉਹਨਾਂ ਦਾ ਹੱਲ ਹੋਣਾ ਚਾਹੀਦਾ ਜੀ। ਧੰਨਵਾਦ।
ਗੱਲ ਕੀਤੀ ਬੰਦੀ ਸਿੰਘਾਂ ਬਾਰੇ ਕੀ ਕਹਿਣਾ ਚਾਹੋਗੇ?
ਬੰਦੀ ਸਿੰਘਾਂ ਬਾਰੇ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਇਹ ਮੋਦੀ ਹਕੂਮਤ ਨੂੰ ਚਾਹੀਦਾ ਹੈ ਜਿਹੜੇ ਦਾ ਕਾਤਲ ਸ਼ਰੇਆਮ ਘੁੰਮ ਰਹੇ ਨੇ ਉਹਨਾਂ ਨੂੰ ਬਾਹਰ ਆਜ਼ਾਦ ਛੱਡਿਆ ਹੋਇਆ ਇਹਨਾਂ ਨੇ। ਜਿਹੜੇ ਬੰਦੀ ਸਿੰਘ ਸਾਡੇ ਸਤਿਕਾਰਯੋਗ ਇੰਨੇ ਲੰਮੇ ਸਮਿਆਂ ਤੋਂ ਉਹਨਾਂ ਨੂੰ ਰਿਹਾਈ ਨਹੀਂ ਹੋ ਰਹੀ, ਉਹਨਾਂ ਨੂੰ ਜੇਲ੍ਹ ਦੇ ਵਿੱਚ ਉਮਰਾਂ ਦੀਆਂ ਭੋਗ ਰਹੇ ਨੇ, ਜਦੋਂ ਕਿ ਉਹਨਾਂ ਦੀ ਜਿਹੜੀ ਬਣਦੀ ਸਜ਼ਾ ਤੀ ਉਹ ਪੂਰੀ ਹੋ ਚੁੱਕੀ ਹੈ, ਉਹਨਾਂ ਨੂੰ ਰਿਹਾ ਕੀਤਾ ਜਾਣਾ ਚਾਹੀਦਾ। ਕਿਸਾਨਾਂ ਦੇ ਕਾਤਲ ਨੇ ਇਹ ਮੋਦੀ ਸਰਕਾਰ ਹੈ। ਲਖੀਮਪੁਰ ਖੀਰੀ ਦੇ ਵਿੱਚ ਉਹਨੇ ਸ਼ਰੇਆਮ ਜਿਹੜਾ ਕਿਸਾਨਾਂ ਦਾ ਉੱਥੇ ਗੱਡੀ ਚੜਾ ਕੇ ਕਤਲ ਕੀਤਾ ਤੇ ਉਹਨੂੰ ਅਜੇ ਬਾਹਰ ਇਹ ਖੁੱਲ੍ਹੇਆਮ ਖੁੱਲ੍ਹਾ ਛੱਡ ਰੱਖਿਆ, ਉਹਨੂੰ ਕੋਈ ਸਜ਼ਾ ਨਹੀਂ। ਇਹ ਸਿਰਫ ਮੋਦੀ ਸਰਕਾਰ ਹੈ ਜਿਹੜੀ ਉਹਦੀ ਹਕੂਮਤ ਦੇ ਉਹ ਨਜ਼ਾਰੇ ਲੁੱਟ ਰਿਹਾ ਬਾਹਰ। ਮੁਲਾਜ਼ਮ ਸੰਘਰਸ਼ ਮੋਰਚੇ ਦੇ ਬੈਨਰ ਹੇਠ ਪੁਰਜ਼ੋਰ ਦੇ ਵਿੱਚ ਜਿਹੜਾ ਆਪਣਾ ਪ੍ਰਧਾਨ ਮੰਤਰੀ ਪਟਿਆਲੇ ਦੇ ਵਿੱਚ ਪਹੁੰਚੇ ਨੇ ਤੇ ਉਹਨਾਂ ਦਾ ਅਸੀਂ ਅਰਥੀ ਫੂਕ ਮੁਜ਼ਾਹਰਾ ਜਿਹੜਾ ਇੱਥੇ ਕੀਤਾ। ਇਹ ਅਰਥੀ ਫੂਕ ਮੁਜ਼ਾਹਰਾ ਕਰਨ ਦੀ ਵਜ੍ਹਾ ਜਿਹੜੀ ਕਿਸਾਨਾਂ ਦੇ ਕਾਤਲ ਨੇ ਇਹ ਮੋਦੀ ਸਰਕਾਰ ਹੈ। ਜਿਹੜਾ ਇਹਨਾਂ ਨੇ ਅਜੇ ਮਿਸ਼ਰਾ ਤੇ ਲਖੀਮਪੁਰ ਖੀਰੀ ਦੇ ਵਿੱਚ ਉਹਨੇ ਸ਼ਰੇਆਮ ਜਿਹੜਾ ਕਿਸਾਨਾਂ ਦਾ ਉੱਥੇ ਗੱਡੀ ਚੜਾ ਕੇ ਕਤਲ ਕੀਤਾ ਤੇ ਉਹਨੂੰ ਅਜੇ ਬਾਹਰ ਇਹ ਖੁੱਲ੍ਹੇਆਮ ਖੁੱਲ੍ਹਾ ਛੱਡ ਰੱਖਿਆ, ਉਹਨੂੰ ਕੋਈ ਸਜ਼ਾ ਨਹੀਂ। ਇਹ ਸਿਰਫ ਮੋਦੀ ਸਰਕਾਰ ਹੈ ਜਿਹੜੀ ਉਹਦੀ ਹਕੂਮਤ ਦੇ ਉਹ ਨਜ਼ਾਰੇ ਲੁੱਟ ਰਿਹਾ ਬਾਹਰ, ਉਹਨੂੰ ਸਜ਼ਾ ਹੋਣੀ ਚਾਹੀਦੀ ਹੈ। ਤੇ ਜਿਹੜੇ ਕਿਸਾਨਾਂ ਦੇ ਐਮਐਸਪੀ ਦੇ ਮਸਲੇ ਨੇ ਜਾਂ ਕਾਲੇ ਕਾਨੂੰਨਾਂ ਦੇ ਮਸਲੇ ਨੇ, ਉਹਨਾਂ ਦਾ ਹੱਲ ਹੋਣਾ ਚਾਹੀਦਾ ਜੀ। ਧੰਨਵਾਦ।
ਗੱਲ ਕੀਤੀ ਬੰਦੀ ਸਿੰਘਾਂ ਬਾਰੇ ਕੀ ਕਹਿਣਾ ਚਾਹੋਗੇ?
ਬੰਦੀ ਸਿੰਘਾਂ ਬਾਰੇ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਇਹ ਮੋਦੀ ਹਕੂਮਤ ਨੂੰ ਚਾਹੀਦਾ ਹੈ ਜਿਹੜੇ ਦਾ ਕਾਤਲ ਸ਼ਰੇਆਮ ਘੁੰਮ ਰਹੇ ਨੇ ਉਹਨਾਂ ਨੂੰ ਬਾਹਰ ਆਜ਼ਾਦ ਛੱਡਿਆ ਹੋਇਆ ਇਹਨਾਂ ਨੇ। ਜਿਹੜੇ ਬੰਦੀ ਸਿੰਘ ਸਾਡੇ ਸਤਿਕਾਰਯੋਗ ਇੰਨੇ ਲੰਮੇ ਸਮਿਆਂ ਤੋਂ ਉਹਨਾਂ ਨੂੰ ਰਿਹਾਈ ਨਹੀਂ ਹੋ ਰਹੀ, ਉਹਨਾਂ ਨੂੰ ਜੇਲ੍ਹ ਦੇ ਵਿੱਚ ਉਮਰਾਂ ਦੀਆਂ ਭੋਗ ਰਹੇ ਨੇ, ਜਦੋਂ ਕਿ ਉਹਨਾਂ ਦੀ ਜਿਹੜੀ ਬਣਦੀ ਸਜ਼ਾ ਤੀ ਉਹ ਪੂਰੀ ਹੋ ਚੁੱਕੀ ਹੈ, ਉਹਨਾਂ ਨੂੰ ਰਿਹਾ ਕੀਤਾ ਜਾਣਾ ਚਾਹੀਦਾ।
ਕਿਸਾਨਾਂ ਦੇ ਕਾਤਲ ਨੇ ਇਹ ਮੋਦੀ ਸਰਕਾਰ ਹੈ। ਲਖੀਮਪੁਰ ਖੀਰੀ ਦੇ ਵਿੱਚ ਉਹਨੇ ਸ਼ਰੇਆਮ ਜਿਹੜਾ ਕਿਸਾਨਾਂ ਦਾ ਉੱਥੇ ਗੱਡੀ ਚੜਾ ਕੇ ਕਤਲ ਕੀਤਾ ਤੇ ਉਹਨੂੰ ਅਜੇ ਬਾਹਰ ਇਹ ਖੁੱਲ੍ਹੇਆਮ ਖੁੱਲ੍ਹਾ ਛੱਡ ਰੱਖਿਆ, ਉਹਨੂੰ ਕੋਈ ਸਜ਼ਾ ਨਹੀਂ। ਇਹ ਸਿਰਫ ਮੋਦੀ ਸਰਕਾਰ ਹੈ ਜਿਹੜੀ ਉਹਦੀ ਹਕੂਮਤ ਦੇ ਉਹ ਨਜ਼ਾਰੇ ਲੁੱਟ ਰਿਹਾ ਬਾਹਰ। ਮੁਲਾਜ਼ਮ ਸੰਘਰਸ਼ ਮੋਰਚੇ ਦੇ ਬੈਨਰ ਹੇਠ ਪੁਰਜ਼ੋਰ ਦੇ ਵਿੱਚ ਜਿਹੜਾ ਆਪਣਾ ਪ੍ਰਧਾਨ ਮੰਤਰੀ ਪਟਿਆਲੇ ਦੇ ਵਿੱਚ ਪਹੁੰਚੇ ਨੇ ਤੇ ਉਹਨਾਂ ਦਾ ਅਸੀਂ ਅਰਥੀ ਫੂਕ ਮੁਜ਼ਾਹਰਾ ਜਿਹੜਾ ਇੱਥੇ ਕੀਤਾ। ਇਹ ਅਰਥੀ ਫੂਕ ਮੁਜ਼ਾਹਰਾ ਕਰਨ ਦੀ ਵਜ੍ਹਾ ਜਿਹੜੀ ਕਿਸਾਨਾਂ ਦੇ ਕਾਤਲ ਨੇ ਇਹ ਮੋਦੀ ਸਰਕਾਰ ਹੈ, ਜਿਹੜਾ ਇਹਨਾਂ ਨੇ ਅਜੇ ਮਿਸ਼ਰਾ ਤੇ ਲਖੀਮਪੁਰ ਖੀਰੀ ਦੇ ਵਿੱਚ ਉਹਨੇ ਸ਼ਰੇਆਮ ਜਿਹੜਾ ਕਿਸਾਨਾਂ ਦਾ ਉੱਥੇ ਗੱਡੀ ਚੜਾ ਕੇ ਕਤਲ ਕੀਤਾ ਤੇ ਉਹਨੂੰ ਅਜੇ ਬਾਹਰ ਇਹ ਖੁੱਲ੍ਹੇਆਮ ਖੁੱਲ੍ਹਾ ਛੱਡ ਰੱਖਿਆ, ਉਹਨੂੰ ਕੋਈ ਸਜ਼ਾ ਨਹੀਂ। ਇਹ ਸਿਰਫ ਮੋਦੀ ਸਰਕਾਰ ਹੈ ਜਿਹੜੀ ਉਹਦੀ ਹਕੂਮਤ ਦੇ ਉਹ ਨਜ਼ਾਰੇ ਲੁੱਟ ਰਿਹਾ ਬਾਹਰ, ਉਹਨੂੰ ਸਜ਼ਾ ਹੋਣੀ ਚਾਹੀਦੀ ਹੈ। ਤੇ ਜਿਹੜੇ ਕਿਸਾਨਾਂ ਦੇ ਐਮਐਸਪੀ ਦੇ ਮਸਲੇ ਨੇ ਜਾਂ ਕਾਲੇ ਕਾਨੂੰਨਾਂ ਦੇ ਮਸਲੇ ਨੇ, ਉਹਨਾਂ ਦਾ ਹੱਲ ਹੋਣਾ ਚਾਹੀਦਾ ਜੀ। ਧੰਨਵਾਦ।
Thank you. ਬੰਦੀ ਸਿੰਘਾਂ ਬਾਰੇ ਕੀ ਕਹਿਣਾ ਚਾਹੁੰਦੇ?
ਬੰਦੀ ਸਿੰਘਾਂ ਬਾਰੇ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਇਹ ਮੋਦੀ ਹਕੂਮਤ ਨੂੰ ਚਾਹੀਦਾ ਹੈ, ਜਿਹੜੇ ਇਹ ਕਾਤਲ ਸ਼ਰੇਆਮ ਘੁੰਮ ਰਹੇ ਨੇ ਉਹਨਾਂ ਨੂੰ ਬਾਹਰ ਆਜ਼ਾਦ ਛੱਡਿਆ ਹੋਇਆ ਇਹਨਾਂ ਨੇ। ਜਿਹੜੇ ਬੰਦੀ ਸਿੰਘ ਸਾਡੇ ਸਤਿਕਾਰਯੋਗ ਇੰਨੇ ਲੰਮੇ ਸਮਿਆਂ ਤੋਂ ਉਹਨਾਂ ਨੂੰ ਰਿਹਾਈ ਨਹੀਂ ਹੋ ਰਹੀ, ਉਹਨਾਂ ਨੂੰ ਜੇਲ੍ਹ ਦੇ ਵਿੱਚ ਉਮਰਾਂ ਦੀਆਂ ਭੋਗ ਰਹੇ ਨੇ, ਜਦੋਂ ਕਿ ਉਹਨਾਂ ਦੀ ਜਿਹੜੀ ਬਣਦੀ ਸਜ਼ਾ ਤੀ ਉਹ ਪੂਰੀ ਹੋ ਚੁੱਕੀ ਹੈ, ਉਹਨਾਂ ਨੂੰ ਰਿਹਾ ਕੀਤਾ ਜਾਣਾ ਚਾਹੀਦਾ।